ਮਿੱਤਰੋ, ਗਰਮੀਆਂ ਦਾ ਸਮਾਂ ਸਟਾਰਟ ਹੋ ਗਿਆ ਤੇ ਇਹਨਾਂ ਦਿਨਾਂ ਦੇ ਵਿੱਚ ਮੱਛਰ ਤੁਹਾਡੇ ਤੇ ਹਮਲਾ ਜ਼ਰੂਰ ਕਰੂਗਾ। ਮੱਛਰ ਪੈਣ ਨਾਲ ਹਜ਼ਾਰਾਂ ਐਕਸੀਡੈਂਟ ਹੁੰਦੇ ਨੇ ਤੇ ਕਈਆਂ ਦੀ ਤਾਂ ਜਾਨ ਚਲੀ ਜਾਂਦੀ ਆ। ਅੱਜ ਕੱਲ੍ਹ ਇੱਕ ਇਹੋ ਜਿਹਾ ਗੰਦਾ ਮੱਛਰ ਪੈਦਾ ਹੋਇਆ ਜਿਹੜਾ ਨਾਸਾਂ, ਨੱਕ, ਮੂੰਹ 'ਚ ਵੜ ਜੇ ਤਾਂ ਐਡੀ ਗੰਦੀ ਬਦਬੂ ਮਾਰਦਾ, ਉਸ ਤੋਂ ਬਾਅਦ ਬੰਦਾ ਬਿਮਾਰ ਹੋ ਜਾਂਦਾ। ਤੇ ਜੇਕਰ ਤੁਸੀਂ ਇਸ ਮੱਛਰ ਤੋਂ ਬਚਣਾ ਤੇ ਤੁਹਾਡੇ ਵਾਸਤੇ ਇੱਕ ਇਹੋ ਜਿਹੀ ਚੀਜ਼ ਮੈਂ ਐਮਾਜ਼ੋਨ ਤੋਂ ਮੰਗਾਈ ਆ। ਪ੍ਰੋਡਕਟ ਮੈਂ ਜਿਹੜਾ ਲਿੰਕ 'ਚ ਦੇ ਦੂੰਗਾ। ਐਡੀ ਸੇਫ ਆ, ਨਾ ਇਹਦਾ ਚਲਾਨ ਹੋਵੇ, ਕਿਉਂਕਿ ਜਿਹੜਾ ਪਹਿਲਾਂ ਆਉਂਦਾ ਸੀ ਨਾ ਮਾਸਕ ਟਾਈਪ ਜਾਂ ਸਨਗਲਾਸ ਆਉਂਦਾ ਸੀ, ਉਹਦਾ ਬਾਈ ਜੀ ਚਲਾਨ ਸੀ, ਉਹਦੇ ਵਿੱਚ ਬੰਦੇ ਦਾ ਮੂੰਹ ਨਹੀਂ ਦਿਸਦਾ ਸੀ। ਐਡੀ ਮਜ਼ਬੂਤ ਚੀਜ਼ ਆ। ਕਈ ਵਾਰਾਂ ਕੀ ਹੁੰਦਾ ਵੀ ਰਾਹ ਜਾਂਦੇ ਬੱਸ ਤੋਂ ਡਲੀ ਨਿਕਲਦੀ ਮੂੰਹ ਤੇ ਵੱਜਦੀ ਤਾਂ ਮੂੰਹ ਪ੍ਰੋਟੈਕਟ ਵੀ ਕਰੂਗੀ, ਗੰਦੇ ਮੱਛਰ ਤੋਂ ਵੀ ਬਚਾਵੇਗੀ, ਅੱਖ, ਨਾਸਾਂ, ਮੂੰਹ ਦੇ ਵਿੱਚ ਮੱਛਰ ਨਹੀਂ ਪਵੇਗਾ, ਸਾਹ ਤੁਹਾਨੂੰ ਸੌਖਾ ਆਵੇਗਾ, ਪੂਰਾ ਤੁਹਾਡਾ ਕਵਰ ਹੋਵੇਗਾ। ਕੀ ਚੀਜ਼ ਮੰਗਾਈ ਆ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਲਓ ਵੀ ਮਿੱਤਰੋ, ਕਰਦੇ ਆਂ ਆਪਾਂ ਅਨਬਾਕਸਿੰਗ। ਪੱਗ ਤੇ ਵੀ ਪਾ ਕੇ ਵਿਖਾਵਾਂਗੇ ਤੇ ਆਪਣੇ ਕੋਲੇ ਮੋਨਾ ਮੁੰਡਾ ਮੌਜੂਦ ਆ, ਉਹਦੇ ਵੀ ਪਾ ਕੇ ਵਿਖਾਵਾਂਗੇ ਵੀ ਫਿੱਟ ਆਉਂਦਾ ਜਾਂ ਨਹੀਂ। ਇਹ ਚੀਜ਼ ਆਪਾਂ ਮੰਗਾਈ ਆ ਇਹ ਐਮਾਜ਼ੋਨ ਤੋਂ। ਮਿੱਤਰੋ, ਇਹਨੂੰ ਕਹਿ ਦਿੰਦੇ ਆ ਬਾਈ ਜੀ ਫੇਸ ਸ਼ੀਲਡ। ਤਾਂ ਕੈਮਰਾਮੈਨ ਨੂੰ ਕਹਿਣਾ ਵੀ ਚੰਗੀ ਤਰ੍ਹਾਂ ਨੇੜਿਓਂ, ਅੱਗਿਓਂ, ਪਿੱਛੋਂ ਇਹਨੂੰ ਦਿਖਾ ਦੇ। ਤਾਂ ਮਿੱਤਰੋ, ਪੰਜਾਬ ਪੁਲਿਸ ਇਹਦਾ ਚਲਾਨ ਨਹੀਂ ਕੱਟ ਸਕਦੀ। ਜਿਹੜਾ ਦੂਜਾ ਨਾ, ਉਹ ਕੱਲੀਆਂ ਅੱਖਾਂ ਤੇ ਹੁੰਦਾ, ਬਾਕੀ ਸਾਰਾ ਮੂੰਹ ਲੁਕਿਆ ਰਹਿੰਦਾ, ਜਿਹਦੇ ਕਰਕੇ ਬਾਈ ਜੀ ਪੰਜਾਬ ਪੁਲਿਸ ਨੇ ਉਹ ਬੈਨ ਕੀਤਾ ਹੋਇਆ। ਆਉਣ ਵਾਲੇ ਸਮੇਂ 'ਚ ਉਹ ਨਹੀਂ ਵਿਕਣਾ, ਕਿਉਂਕਿ ਬੰਦੇ ਦੇ ਮੂੰਹ ਲੁਕ ਜਾਂਦਾ, ਇਸ ਕਰਕੇ ਉਹਦੇ ਤੇ ਚਲਾਨ ਆ। ਤੇ ਇਸ ਕਰਕੇ ਆਹ ਤੁਸੀਂ ਜਿਹੜਾ ਕਰ ਸਕਦੇ। ਇਹ ਬਣਾਇਆ ਕਿਵੇਂ ਆ, ਵੇਖ ਲਓ ਜੀ। ਇੱਥੋਂ ਦੀ ਹਵਾ ਜਾਊਗੀ ਬਾਈ ਜੀ, ਤੁਸੀਂ ਲਾ ਸਕਦੇ ਜੀ ਬਿਲਕੁਲ। ਆਹ ਰਬੜ ਆ, ਇਹ ਰਬੜ ਆ ਦੇਖੋ ਜੀ, ਰਬੜ, ਪੂਰੀ ਰਬੜ ਆ, ਟੁੱਟਦੀ ਨਹੀਂ, ਸਕ੍ਰੈਚ ਲੈਸ ਆ ਪੂਰਾ ਕੰਮ। ਇਹ ਪੂਰਾ ਤਗੜਾ ਗਲਾਸ ਆ ਜੀ। ਇਹਨੂੰ ਐ ਕਰਕੇ ਤੁਸੀਂ ਕੱਪੜੇ ਨਾਲ ਇਦਾਂ ਸਾਫ਼ ਵੀ ਕਰ ਸਕਦੇ ਜੀ, ਕੋਈ ਇਸ਼ੂ ਨਹੀਂ, ਸਾਫ਼ ਕਰ ਲਓ, ਐ ਪੂਰਾ ਚਮਕੇਗਾ। ਹੁਣ ਆਪਾਂ ਪਹਿਲਾਂ ਪੱਗ ਤੇ ਲਾ ਕੇ ਦੇਖਦੇ ਆਂ। ਇੱਥੋਂ ਤੁਸੀਂ ਖੁੱਲ੍ਹਾ ਢਿੱਲਾ ਵੀ ਕਰ ਸਕਦੇ ਜੀ। ਸਭ ਤੋਂ ਪਹਿਲਾਂ ਪਿੱਛੇ ਐ ਲਾਉਣਾ ਤੁਸੀਂ ਸਭ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਇਹਨੂੰ ਐ ਲੈ ਕੇ ਆਉਣਾ, ਐ ਕਰਕੇ। ਠੀਕ ਹੈ ਜੀ। ਲਓ ਜੀ, ਕੋਈ ਨਹੀਂ, ਇਹ ਖਿਚਾ ਨਹੀਂ ਪੂਰਾ। ਆਵਾਜ਼ ਆ ਰਹੀ ਮੇਰੀ ਬਾਹਰ? ਲਓ ਜੀ, ਇੱਧਰ ਦੇਖੋ ਤੁਸੀਂ। ਠੀਕ ਹੈ ਜੀ। ਸੂਰਜ ਦੀ ਵੀ ਰੋਸ਼ਨੀ ਜਿਹੜੀ ਨਾ ਪੂਰਾ ਤੁਹਾਨੂੰ ਕਿਰਨਾਂ ਵੀ ਘੱਟ ਪੈਣਗੀਆਂ ਤੇ ਬਾਕੀ ਤੁਹਾਨੂੰ ਐ ਬਿਲਕੁਲ ਸੇਫ ਪੂਰਾ 360 ਡਿਗਰੀ ਦਿਸੂਗਾ, ਜਿਵੇਂ ਕਿ ਤੁਹਾਡੀਆਂ ਅੱਖਾਂ ਦੇਖਦੀਆਂ। ਐਨਕ ਲੱਗਣ ਤੋਂ ਬਾਅਦ ਕੀ ਹੁੰਦਾ ਵੀ ਥੋੜਾ ਜਿਹਾ ਐਂ ਚੌੜਾ ਜਿਹਾ ਹੋ ਜਾਂਦਾ ਕੰਮ ਨਾ, ਅੱਗੇ ਡੂੰਘਾ ਜਿਹਾ ਲੱਗਣ ਲੱਗ ਜਾਂਦਾ, ਉਹ ਇਹਦੇ ਨਾਲ ਨਹੀਂ ਲੱਗਦਾ। ਤੇ ਬਾਕੀ ਚਲੋ ਜੀ, ਕਰਦੇ ਆਂ ਸਟਾਰਟ। ਕੋਈ ਦਿੱਕਤ ਨਹੀਂ ਚਲਾਉਣ 'ਚ ਬਾਈ ਜੀ, ਕੋਈ ਦਿੱਕਤ ਨਹੀਂ। ਮਿੱਤਰੋ, ਠੰਡ 'ਚ ਵੀ ਨਜ਼ਾਰਾ, ਹਵਾ ਬਿਲਕੁਲ ਨਾ ਲੱਗੇਗੀ ਫੇਸ ਨੂੰ, ਨਾ ਕੋਈ ਜਿੰਨੀ ਮਰਜ਼ੀ ਹਨੇਰੀ ਮੀਂਹ ਆ ਜੇ, ਬਿਲਕੁਲ ਨਹੀਂ ਵੱਜਦਾ, ਨਾ ਕਣੀਆਂ ਵੱਜਣ, ਨਾ ਕੁਛ। ਆ ਦੇਖੋ ਤੁਸੀਂ, ਹਾਂਜੀ, ਨਜ਼ਾਰਾ ਹੈ ਕਿ ਨਹੀਂ?
ਤੇ ਮਿੱਤਰੋ, ਮੋਨੇ ਬੰਦੇ ਵਾਸਤੇ ਵੀ ਵਧੀਆ, ਜੇਕਰ ਤੁਸੀਂ ਪੱਗ ਬੰਨ੍ਹੀ ਆ ਤਾਂ ਬੈਸਟ ਹੈ ਜੀ ਤੁਹਾਡੇ ਵਾਸਤੇ, ਬੈਸਟ। ਤੇ ਇਸ ਜਗ੍ਹਾ ਤੋਂ ਹਵਾ ਤਾਂਹ ਨੂੰ ਕਰ ਉੱਪਰ, ਇਸ ਜਗ੍ਹਾ ਤੋਂ ਬੰਦਾ ਸਾਹ ਲੈਂਦਾ ਆਰਾਮ ਨਾਲ, ਨਾ ਅੱਗੇ ਭਾਫ ਜੰਮਣ ਦਾ ਡਰ। ਜਦੋਂ ਤੁਸੀਂ ਤੁਰ ਪਏ, ਨਜ਼ਾਰਾ।
ਮਿੱਤਰੋ, ਇਹ ਪੱਗ ਤੇ ਤਾਂ ਪੈ ਹੀ ਜਾਂਦਾ, ਪਰ ਮੋਨੇ ਮੁੰਡੇ ਵਾਸਤੇ ਇਹ ਜ਼ਿਆਦਾ ਬੈਸਟ ਆ। ਪੱਗ ਤੇ ਵੀ ਤੁਸੀਂ ਪਾ ਸਕਦੇ ਜੀ। ਇਸ ਤਰੀਕੇ ਨਾਲ ਇਹ ਹੋ ਜਾਂਦਾ, ਬਿਲਕੁਲ ਵੀ ਹਵਾ ਨਹੀਂ ਲੱਗੇਗੀ, ਕਿਸੇ ਪਾਸੋਂ ਕੋਈ ਸਾਈਡ ਨਹੀਂ ਵੱਜਦੀ ਜਿਸ ਥਾਣੀ ਮੱਛਰ ਅੰਦਰ ਵੜ ਜਾਏਗਾ। ਵੀਡੀਓ ਚੰਗੀ ਲੱਗੀ ਮਿੱਤਰੋ, ਸ਼ੇਅਰ ਕਰ ਦੇ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ।